ਸੋ ਸਾਰੇ ਪਾਸੇ ਚੱਪੇ ਚੱਪੇ ਤੇ ਇਹ ਜਾਂਚ ਕੀਤੀ ਜਾ ਰਹੀ ਹੈ।
ਆਏ ਨੇ, ਹੱਥ ਖੜਾ ਕਰੋ ਨਵੇਂ ਸਿੰਘ। ਇਹ ਨਾ ਤੁਸੀਂ ਤੁਹਾਡੇ ਛੋਟੇ
ਨਾਲੇ ਸਾਰਾ ਸਮਾਨ ਉੱਥੇ ਵਾੜ ਕੇ।
ਦੇਖੋ ਜੀ, ਪਿਛਲੇ ਲਗਭਗ 14 ਤਰੀਕ ਤੋਂ, ਸੋਮਵਾਰ ਤੋਂ ਜਿਹੜੀਆਂ ਈਮੇਲਾਂ ਵੱਖ-ਵੱਖ ਤਰ੍ਹਾਂ ਆ ਰਹੀਆਂ ਨੇ। ਚਲੋ, ਇਹ ਈਮੇਲਾਂ ਦਾ ਆਉਣਾ ਬੜਾ ਦੁਖਦਾਇਕ ਆ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ, ਇਸ ਵੱਲ ਜਿਸ ਨੇ ਵੀ ਬੰਦੇ ਨੇ ਮੈਲੀ ਅੱਖ ਨਾਲ ਕੋਈ ਵੇਖਿਆ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਮੱਸਾ ਰੰਗੜ ਹੋਵੇ, ਅਸੀਂ ਆਪਣੇ ਇਤਿਹਾਸ ਤੋਂ ਜਾਣੂ ਆ। ਸੋ ਸਾਨੂੰ ਇਤਿਹਾਸ ਤੋਂ ਜਾਣਕਾਰੀ ਲੈਣੀ ਚਾਹੀਦੀ ਆ। ਮੈਨੂੰ ਲੱਗਦਾ ਹੈ ਕੋਈ ਪਤਾ ਨਹੀਂ ਕੋਈ ਲਾਹਾ ਲੈਣਾ ਚਾਹੁੰਦਾ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੁੰਦਾ ਇਹ ਜਿਹੀਆਂ ਈਮੇਲਾਂ ਕਰਨ ਤੋਂ। ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਇਹ ਜਲਦ ਤੋਂ ਜਲਦ ਇਹ ਐਕਸ਼ਨ ਕਰਕੇ ਜਿਹੜੀਆਂ ਈਮੇਲਾਂ ਵਾਲਾ ਜਿਹੜਾ ਇਹ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ। ਸੋ ਇਹਦੀ ਅਸੀਂ ਨਿਖੇਧੀ ਕਰਦੇ ਹਾਂ।